ਨਮਸਕਾਰ ਦੋਸਤੋ, ਅੱਜ ਗੱਲ ਕਰਦੇ ਹਾਂ ਆਪਾਂ ਜਿਹੜੇ ਸਾਡੇ ਬੱਚੇ ਨੇ, ਕੁਝ ਬੱਚੇ 10ਵੀਂ ਕਰ ਗਏ, ਕੁਝ 12ਵੀਂ ਕਰ ਗਏ ਅਤੇ ਮਾਂ ਪਿਓ ਲਈ ਜਿਹੜੀ ਇਹ ਸਥਿਤੀ ਹੁੰਦੀ ਹੈ 10ਵੀਂ ਅਤੇ 12ਵੀਂ ਤੋਂ ਬਾਅਦ, ਉਹ ਬੜੀ ਉਲਝਣ ਵਾਲੀ ਹੁੰਦੀ ਹੈ, ਕਿਉਂਕਿ ਮਾਂ ਪਿਓ ਨੂੰ ਸਮਝ ਹੀ ਨਹੀਂ ਆਉਂਦਾ ਕਿ ਆਪਣੇ ਬੱਚਿਆਂ ਨੂੰ 10ਵੀਂ ਤੋਂ ਬਾਅਦ ਜਾਂ 12ਵੀਂ ਤੋਂ ਬਾਅਦ ਕੀ ਕਰਵਾਇਆ ਜਾਵੇ, ਜੇ ਕਰਵਾਇਆ ਜਾਵੇ ਤਾਂ ਉਹਦਾ ਦਾਖਲਾ ਕਿੱਥੇ ਕਰਵਾਈਏ, ਜੇ ਦਾਖਲਾ ਕਰਵਾਉਣਾ ਤਾਂ ਉਹਦੀ ਲਾਸਟ ਤਰੀਕ ਜਾਂ ਸ਼ੁਰੂ ਹੋਣ ਦੀ ਤਰੀਕ ਕੀ ਹੋਊਗੀ ਅਤੇ ਜਿਹੜਾ ਦਾਖਲਾ ਹੋਊਗਾ ਉਹ ਕਿਸ ਬੇਸ 'ਤੇ ਹੋਊਗਾ, ਕਹਿਣ ਦਾ ਭਾਵ ਪੇਪਰ ਹੋਊਗਾ ਜਾਂ 10ਵੀਂ 12ਵੀਂ ਦੇ ਨੰਬਰਾਂ ਦੀ ਮੈਰਿਟ ਦੇ ਆਧਾਰ 'ਤੇ ਹੋਊਗਾ। ਜਿਹੜੇ ਇਹ ਝਮੇਲੇ ਨੇ ਹਰ ਇੱਕ ਮਾਂ ਪਿਓ ਲਈ ਹੁੰਦੇ ਆ। ਅੱਜ ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਕਰਕੇ ਤੁਹਾਨੂੰ ਮਤਲਬ ਇੱਕ ਰਾਹ ਦੱਸਣ ਦੀ ਕੋਸ਼ਿਸ਼ ਕਰਾਂ, ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਜਿਹੜੇ ਬੱਚੇ 10ਵੀਂ ਕਰ ਲੈਂਦੇ ਨੇ ਅਤੇ 10ਵੀਂ ਤੋਂ ਬਾਅਦ ਉਹ ਚਾਹੁੰਦੇ ਨੇ ਵੀ ਅਸੀਂ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾਖਲਾ ਲੈ ਲਈਏ, ਤਾਂ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਹੈ, ਉਹ 10ਵੀਂ ਤੋਂ ਬਾਅਦ AAT, ਮਤਲਬ ਜਿਹਨੂੰ ਬੋਲਦੇ ਆ ਐਗਰੀਕਲਚਰ ਐਪਟੀਟਿਊਡ ਟੈਸਟ ਲੈਂਦੀ ਹੈ, ਜਿਹਦੀ ਲਾਸਟ ਤਰੀਕ ਫਾਰਮ ਅਪਲਾਈ ਕਰਨ ਦੀ ਜਿਹੜੀ ਹੈਗੀ ਹੈ ਉਹ 8 ਤਰੀਕ ਪੰਜਵਾਂ ਮਹੀਨਾ 2025 ਹੈ। ਉਦੋਂ ਪਹਿਲਾਂ ਤੁਸੀਂ ਆਪਣਾ ਔਨਲਾਈਨ ਬੈਠ ਕੇ ਉਹਦਾ ਫਾਰਮ ਅਪਲਾਈ ਕਰ ਸਕਦੇ ਹੋ। ਉਹ ਫਾਰਮ ਅਪਲਾਈ ਕਰਕੇ ਤੁਹਾਡਾ ਬੱਚਾ ਜਿਹੜਾ ਹੈਗਾ ਉਹ ਇੱਕ ਐਂਟਰੈਂਸ ਟੈਸਟ ਦੇਊਗਾ। ਐਂਟਰੈਂਸ ਟੈਸਟ ਦੇਣ ਤੋਂ ਬਾਅਦ ਤੁਹਾਡੇ ਬੱਚੇ ਨੂੰ 10ਵੀਂ ਦੇ ਆਧਾਰ 'ਤੇ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਹੋ ਜੂਗੀ। ਉਹਦੇ ਵਿੱਚ ਕੀ ਹੈ ਕਿ 2 ਸਾਲ ਜਿਹੜੀ ਸਟੱਡੀ ਹੈ ਪਲੱਸ 1 2 ਦੀ, ਉਹ ਯੂਨੀਵਰਸਿਟੀ ਕਰਾਊਗੀ ਅਤੇ ਉਦੋਂ ਬਾਅਦ ਉਹਨੂੰ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਦੀ ਡਿਗਰੀ ਹੈ 3 ਸਾਲ ਵਾਲੀ, ਉਹ ਦੇਊਗੀ। ਜਾਣੀ ਕਹਿਣ ਦਾ ਭਾਵ ਟੋਟਲ ਉਹ ਲਗਭਗ 4 ਸਾਲਾਂ 'ਚ ਉਹਨੂੰ ਇੱਕ ਡਿਪਲੋਮਾ ਦੇ ਦੂਗੀ ਅਤੇ ਲਗਭਗ 7 ਸਾਲਾਂ 'ਚ ਉਹਨੂੰ BSc ਦੀ ਇੱਕ ਡਿਗਰੀ ਵੀ ਦੇ ਦੂਗੀ, ਜਿਹੜੀ ਕੰਟੀਨਿਊ ਐਡਮਿਸ਼ਨ ਹੈ ਚੱਲੀ ਜਾਊਗੀ। ਪਰ ਕਈ ਬੱਚੇ ਜਿਹੜੇ ਹੈਗੇ ਨੇ ਉਹ 10ਵੀਂ ਦਾ ਟਾਈਮ ਕ੍ਰੋਸ ਕਰ ਚੁੱਕੇ ਨੇ, ਉਹ ਪਲੱਸ 2 ਕਰ ਚੁੱਕੇ ਨੇ ਮੈਡੀਕਲ ਨਾਲ, ਨਾਨ ਮੈਡੀਕਲ ਨਾਲ ਜਾਂ ਆਰਟਸ ਨਾਲ। ਇਸੇ ਤਰ੍ਹਾਂ ਉਹ ਚਾਹੁੰਦੇ ਕਿ ਪਲੱਸ 2 ਤੋਂ ਬਾਅਦ ਜੇ ਅਸੀਂ ਐਗਰੀਕਲਚਰ ਯੂਨੀਵਰਸਿਟੀ ਦਾਖਲਾ ਲੈਣਾ ਤਾਂ ਕੀ ਕਰ ਸਕਦੇ ਹਾਂ? ਤਾਂ ਉਹਨਾਂ ਲਈ ਵੀ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਹੈ ਉਹ CET common entrance test ਲੈਂਦੀ ਹੈ ਇੱਕ, ਜਿਹਦੇ ਵਿੱਚ ਤੁਸੀਂ ਪਲੱਸ 2 ਦੇ ਆਧਾਰ 'ਤੇ ਉਹਦਾ ਪੇਪਰ ਦਿੰਦੇ ਹੋ ਅਤੇ ਉਹ ਪੇਪਰ ਦੇ ਆਧਾਰ 'ਤੇ ਤੁਹਾਡੀ ਐਡਮਿਸ਼ਨ ਜਿਹੜੀ ਹੈਗੀ ਹੈ BSc agriculture ਦੀ ਡਿਗਰੀ ਦੇ ਵਿੱਚ ਹੋ ਜਾਂਦੀ ਹੈ। ਠੀਕ ਹੈ ਜੀ। ਇਸੇ ਤਰ੍ਹਾਂ ਜਿਹੜੇ ਬੱਚੇ ਪਲੱਸ 2 ਕਰ ਚੁੱਕੇ ਨੇ, ਕਈ ਬੱਚਿਆਂ ਦਾ ਸ਼ੌਂਕ ਹੈ ਕਿ ਅਸੀਂ ਵਕੀਲ ਬਣੀਏ, ਤਾਂ ਉਹਦੇ ਵਾਸਤੇ ਕੀ ਹੈ, ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਹੈ, ਉਹ ਇਕੱਠੀਆਂ ਕਰਦੀਆਂ ਨੇ, ਪਰ ਉਹ ਜਿਹੜਾ ਹੈਗਾ ਪੇਪਰ ਨਹੀਂ ਲੈਂਦੀਆਂ, ਉਹ ਮੈਰਿਟ ਦੇ ਆਧਾਰ 'ਤੇ ਐਡਮਿਸ਼ਨ ਦਿੰਦੀਆਂ ਨੇ। ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅੰਡਰ ਜਿੰਨੇ ਵੀ ਪੰਜਾਬ ਦੇ ਕਾਲਜ ਆਉਂਦੇ ਨੇ, ਜਿਨ੍ਹਾਂ ਨੂੰ ਅਸੀਂ ਲਾਅ ਕਾਲਜ ਕਹਿ ਦਿੰਦੇ ਹਾਂ punjab ਦੇ ਵਿੱਚ, ਉਹ ਆਉਂਦੇ ਨੇ। ਅਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਉਹਦੇ ਅੰਡਰ ਜਿੰਨੇ ਵੀ ਲਾਅ ਕਾਲਜ ਆਉਂਦੇ ਨੇ, ਉਹਨਾਂ ਕਾਲਜਾਂ ਦੇ ਵਿੱਚ ਦਾਖਲਾ ਲੈਣ ਵਾਸਤੇ ਜਿਹੜੇ ਫਾਰਮ ਨੇ ਉਹ ਅਗਲੇ ਹਫ਼ਤੇ ਤੋਂ ਸਟਾਰਟ ਹੋ ਜਾਣਗੇ। ਉਹਨਾਂ ਦੇ ਵਿੱਚ ਤੁਸੀਂ ਆਪਦਾ ਦਾਖਲਾ ਅਪਲਾਈ ਕਰ ਸਕਦੇ ਹੋ ਅਤੇ punjab ਦੇ ਕਿਸੇ ਵੀ ਸਰਕਾਰੀ ਜਾਂ ਪ੍ਰਾਈਵੇਟ ਕਾਲਜ ਦੇ ਵਿੱਚ ਤੁਸੀਂ ਆਪਦੀ ਲਾਅ ਦੀ ਡਿਗਰੀ, ਜਿਹਨੂੰ ਅਸੀਂ ਕਹਿੰਦੇ ਹਾਂ BA LLB, ਯਾਨੀ 5 ਸਾਲ ਦੀ ਲਾਅ ਦੀ ਡਿਗਰੀ ਕਰ ਸਕਦੇ ਹੋ।
ਉਸ ਤੋਂ ਬਾਅਦ ਤੁਸੀਂ BA LLB ਕਰਕੇ ਇੱਕ ਪ੍ਰੋਫੈਸ਼ਨਲ ਵਕੀਲ ਵੀ ਬਣ ਸਕਦੇ ਹੋ। ਤਾਂ ਜੇ ਕੁਝ ਬੱਚੇ ਉਸ 'ਚ ਜਾਣਾ ਚਾਹੁੰਦੇ ਉਹ ਵੀ ਹੈ। ਇਸੇ ਤਰ੍ਹਾਂ ਹੀ punjab ਯੂਨੀਵਰਸਿਟੀ ਚੰਡੀਗੜ੍ਹ ਹੈ, ਉਹ ਵੀ ਇਹਦਾ ਜਿਹੜਾ ਮਤਲਬ ਲਾਅ ਕਰਵਾਉਂਦੀ ਹੈ, ਪਰ ਉਹ ਇੱਕ ਟੈਸਟ ਲੈਂਦੀ ਹੈ। ਜਿਹੜੀਆਂ ਸਾਡੀਆਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੈ, ਇਹ ਪਲੱਸ 2 ਦੇ ਨੰਬਰਾਂ ਦੇ ਆਧਾਰ 'ਤੇ ਸਾਡੇ ਬੱਚਿਆਂ ਨੂੰ ਦਾਖਲਾ ਦਿੰਦੀਆਂ ਨੇ। ਪਰ ਜਿਹੜੀ ਚੰਡੀਗੜ੍ਹ punjab ਯੂਨੀਵਰਸਿਟੀ ਆ, ਉਹ ਉਹਦਾ ਇੱਕ ਟੈਸਟ ਜਿਹੜਾ ਕੰਡਕਟ ਕਰਦੀ ਹੈ। ਤਾਂ ਉਹ ਜਿਹੜਾ ਟੈਸਟ ਕੰਡਕਟ ਕਰਦੀ ਆ, ਉਹਦੇ ਵਿੱਚ ਕੀ ਹੁੰਦਾ ਹੈਗਾ, ਉਹਦੀ ਪੇਪਰ ਦੀ ਮੈਰਿਟ ਦੇ ਆਧਾਰ 'ਤੇ ਅਤੇ ਪਲੱਸ 2 ਦੇ ਆਧਾਰ 'ਤੇ ਐਡਮਿਸ਼ਨ ਮਿਲਦੀ ਹੈ। ਪਰ ਉਹਨਾਂ ਦਾ ਜਿਹੜਾ ਸਮਾਂ ਹੈ ਉਹ ਲੰਘ ਚੁੱਕਿਆ। ਉਹਨਾਂ ਦੀ ਲਾਸਟ ਤਰੀਕ ਫਾਰਮ ਅਪਲਾਈ ਕਰਨ ਦੀ 9 ਅਪ੍ਰੈਲ ਸੀ। ਇਸੇ ਤਰ੍ਹਾਂ ਜਿਹੜੇ ਸਾਡੇ punjab ਦੇ ਕੁਝ ਹੋਰ ਬੱਚੇ ਨੇ, ਉਹ ਚਾਹੁੰਦੇ ਨੇ ਕਿ ਅਸੀਂ punjab ਦੀਆਂ ਜਿਹੜੀਆਂ ਸਰਕਾਰੀ ਕਾਲਜ ਨੇ ਜਾਂ ਮਤਲਬ ਪ੍ਰਾਈਵੇਟ ਕਾਲਜ ਨੇ punjab ਦੇ, ਉਹਨਾਂ ਕਾਲਜਾਂ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਹਾਂ, ਕੋਈ BA 'ਚ, ਕੋਈ BSc 'ਚ, ਕੋਈ ਮਤਲਬ BCom 'ਚ। ਤਾਂ ਜਿਹੜੇ ਉਹਨਾਂ ਦੇ ਦਾਖਲੇ ਨੇ, ਉਹ punjab ਦੇ ਸਾਰੇ ਸਰਕਾਰੀ ਕਾਲਜਾਂ ਦੇ ਦਾਖਲੇ ਲਗਭਗ 24 ਅਪ੍ਰੈਲ ਤੋਂ ਸਟਾਰਟ ਹੋ ਜਾਣਗੇ। ਤਾਂ ਤੁਸੀਂ ਔਨਲਾਈਨ ਬੈਠ ਕੇ 24 ਅਪ੍ਰੈਲ ਤੋਂ ਆਪਦੇ ਸਰਕਾਰੀ ਕਾਲਜਾਂ ਦੇ ਵਿੱਚ BA, BSc, BCom ਜਾਂ ਮਤਲਬ ਹੋਰ ਬਹੁਤ ਕੋਰਸ ਨੇ, ਉਹਨਾਂ ਦੇ ਲਈ ਦਾਖਲਾ ਲੈ ਸਕਦੇ ਹੋ। ਉਹਨਾਂ ਦੀ ਜਿਹੜੀ ਐਡਮਿਸ਼ਨ ਹੈ ਉਹ ਪਲੱਸ 2 ਦੇ ਨੰਬਰਾਂ ਦੇ ਆਧਾਰ 'ਤੇ ਹੋਊਗੀ। ਉਹਨਾਂ ਦੇ ਦਾਖਲੇ ਜਿਹੜੇ ਆ 24 ਅਪ੍ਰੈਲ ਤੋਂ ਸਟਾਰਟ ਹੋ ਜਾਣਗੇ। ਤੁਸੀਂ ਔਨਲਾਈਨ ਬੈਠ ਕੇ ਉਹਦੇ ਐਗਜ਼ਾਮ ਅਪਲਾਈ, ਉਹਦੇ ਪੇਪਰ ਜਿਹੜਾ ਅਪਲਾਈ ਕਰ ਸਕਦੇ ਹੋ। ਇਸੇ ਤਰ੍ਹਾਂ punjab ਯੂਨੀਵਰਸਿਟੀ ਦੇ ਵਿੱਚ ਜਿਹੜੇ BSc course ਨੇ ਸਾਡੇ, BSc honours, B pharmacy ਜਾਂ BSc ਕਿਸੇ ਵੀ ਸਬਜੈਕਟ ਦੀ ਆਨਰ ਦੀ ਕਰਨੀ ਹੋਵੇ ਅਸੀਂ, ਉਹਨਾਂ ਦੇ ਜਿਹੜੇ ਦਾਖਲੇ ਨੇ ਉਹ ਔਨਲਾਈਨ ਚੱਲ ਰਹੇ ਨੇ। ਉਹਨਾਂ ਦੀ ਜਿਹੜੀ ਲਾਸਟ ਤਰੀਕ ਹੈ ਲਗਭਗ ਉਹ 24 ਅਪ੍ਰੈਲ ਹੈ। ਤੁਸੀਂ 24 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਉਹਦੇ ਫਾਰਮ ਜਿਹੜੇ ਅਪਲਾਈ ਕਰ ਸਕਦੇ ਹੋ। ਅਤੇ ਉਹ ਜਿਹੜੀ punjab ਯੂਨੀਵਰਸਿਟੀ ਚੰਡੀਗੜ੍ਹ ਹੈ, ਉਹ ਇੱਕ ਪੇਪਰ ਹੈ ਜਿਹੜੀ ਉਹ ਲੈਂਦੀ ਹੈ। ਉਹ ਪੇਪਰ ਦਾ ਜਿਹੜਾ ਹੈਗੀ ਤਰੀਕ 11 ਮਈ ਦਾ ਹੋਊਗਾ। ਤਾਂ ਤੁਸੀਂ ਜੇ ਉਹ ਫਾਰਮ ਅਪਲਾਈ ਕਰਨੇ ਨੇ ਤਾਂ ਤੁਸੀਂ ਸਾਡੇ ਕੋਲ ਜਾਂ ਕਿਸੇ ਵੀ ਕੈਫੇ 'ਤੇ ਜਾ ਕੇ ਉਹ ਫਾਰਮ ਅਪਲਾਈ ਕਰ ਸਕਦੇ ਹੋ ਅਤੇ ਤੁਸੀਂ BSc honours ਦੇ ਵਿੱਚ ਜਾਂ ਬੀ ਫਾਰਮੇਸੀ ਦੇ ਵਿੱਚ ਦਾਖਲਾ ਲੈ ਸਕਦੇ ਹੋ। ਜਿਹੜਾ ਪੇਪਰ ਹੋਊਗਾ ਉਹ ਲਗਭਗ 11 ਮਈ ਨੂੰ punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੋਊਗਾ, ਠੀਕ ਹੈ। ਉਸੇ ਤਰ੍ਹਾਂ ਜਿਹੜੇ ਸਾਡੇ ਬੱਚੇ ਹੋਰ ਨੇ, ਉਹ ਚਾਹੁੰਦੇ ਨੇ ਕਿ ਅਸੀਂ punjab ਦੇ ਵਿੱਚ ਜਿਹੜੇ ਚੰਡੀਗੜ੍ਹ ਦੇ ਸਰਕਾਰੀ ਕਾਲਜ ਨੇ, ਜਿੰਨੇ ਮਤਲਬ punjab ਯੂਨੀਵਰਸਿਟੀ ਚੰਡੀਗੜ੍ਹ ਦੇ ਅੰਡਰ ਸਰਕਾਰੀ ਕਾਲਜ ਆਉਂਦੇ ਨੇ, ਕਿਉਂਕਿ ਜਿਹੜੀ punjab ਯੂਨੀਵਰਸਿਟੀ ਚੰਡੀਗੜ੍ਹ ਹੈ ਉਹ ਸਿੰਪਲ BA ਨਹੀਂ ਕਰਵਾਉਂਦੀ ਅਤੇ ਸਿੰਪਲ BSc ਨਹੀਂ ਕਰਵਾਉਂਦੀ। ਉਹ ਜਿਹੜੀ BSc ਕਰਵਾਉਂਦੀ ਹੈ, ਆਨਰ ਕਰਵਾਉਂਦੀ ਹੈ ਯੂਨੀਵਰਸਿਟੀ, ਅਤੇ ਜਿਹੜੀ BA ਹੈ ਉਹ punjab ਯੂਨੀਵਰਸਿਟੀ ਚੰਡੀਗੜ੍ਹ ਦੇ ਅੰਦਰ ਹੈ ਨਹੀਂ। ਤਾਂ ਜੇ ਤੁਸੀਂ punjab ਯੂਨੀਵਰਸਿਟੀ ਚੰਡੀਗੜ੍ਹ ਤੋਂ BA ਕਰਨਾ ਚਾਹੁੰਦੇ ਹੋ ਤਾਂ ਤੁਸੀਂ BA ਕਰਨ ਵਾਸਤੇ ਤੁਹਾਨੂੰ ਉਹਦੇ ਜਿਹੜੀ ਯੂਨੀਵਰਸਿਟੀ ਅੰਡਰ ਚੰਡੀਗੜ੍ਹ ਦੇ ਵਿੱਚ ਸਰਕਾਰੀ ਕਾਲਜ ਨੇ, ਜਿਹਨੂੰ GCG 11 ਕਹਿ ਦਿੰਦੇ ਹਾਂ, GC 42 ਕਹਿ ਦਿੰਦੇ ਹਾਂ, ਗੁਰੂ ਗੋਬਿੰਦ ਸਿੰਘ ਕਾਲਜ ਹੈਗਾ, ਠੀਕ ਹੈ, ਕਈ ਕੋਐਡ ਕਾਲਜ ਨੇ ਉੱਥੇ ਚੰਡੀਗੜ੍ਹ ਦੇ ਵਿੱਚ, ਉਹਨਾਂ ਕਾਲਜਾਂ ਵਿੱਚ ਦਾਖਲਾ ਲੈ ਸਕਦੇ ਹਾਂ। ਉਹ ਵੀ ਲਗਭਗ ਮਈ ਦੇ ਵਿੱਚ ਉਹਦੇ ਦਾਖਲੇ ਜਿਹੜੇ ਉਹ ਸ਼ੁਰੂ ਹੋ ਜਾਣਗੇ। ਉਹ ਵੀ ਤੁਹਾਨੂੰ ਪਲੱਸ 2 ਦੀ ਮੈਰਿਟ ਦੇ ਆਧਾਰ 'ਤੇ ਉਹਨਾਂ ਕਾਲਜਾਂ ਦੇ ਵਿੱਚ ਦਾਖਲਾ ਮਿਲੂਗਾ।
ਸੋ ਜਿੰਨੀ ਕੁ ਮੈਨੂੰ ਜਾਣਕਾਰੀ ਸੀ, ਮੈਂ ਤੁਹਾਨੂੰ ਰਾਹ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਜੇ ਤੁਸੀਂ ਇਹਦੇ ਸੰਬੰਧ ਦੇ ਵਿੱਚ ਕੋਈ ਹੋਰ ਜਾਣਕਾਰੀ ਮੇਰੇ ਤੋਂ ਲੈਣਾ ਚਾਹੁੰਦੇ ਹੋ ਜਾਂ ਮੇਰੇ ਨਾਲ ਸ਼ੇਅਰ ਕਰਨੀ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਕੰਟੈਕਟ ਨੰਬਰ 'ਤੇ ਕਰ ਸਕਦੇ ਹੋ ਜਾਂ ਸਾਡੇ ਆਫਿਸ ਦੇ ਵਿੱਚ ਆ ਕੇ ਸਾਡੇ ਨਾਲ ਗੱਲ ਕਰ ਸਕਦੇ ਹੋ। ਪਰ ਉਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਾਡਾ ਹੌਸਲਾ ਵੱਧਦਾ ਰਹੇ ਅਤੇ ਇਹ ਵੀਡੀਓ ਬਹੁਤ ਦੂਰ ਤੱਕ ਦੂਸਰੇ ਲੋਕਾਂ ਤੱਕ ਜਾ ਸਕੇ ਅਤੇ ਉਹਨਾਂ ਦਾ ਵੀ ਫਾਇਦਾ ਹੋ ਸਕੇ। ਧੰਨਵਾਦ ਜੀ।